ਤਹ ਸੁਦੇਸ਼ ਸੋਰੀ ਕਤਲ ਕੇਸ ਦੇ ਵਿੱਚ ਸਜ਼ਾ ਕੱਟ ਰਹੀ ਸੰਦੀਪ ਸਣੀ ਨੂੰ ਅੱਜ ਮੈਡੀਕਲ ਜਾਂਚ ਲਈ ਸੰਗਰੂਰ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ ਪੁਲਿਸ ਫੋਰਸ ਨੇ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਸੰਦੀਪ ਸਣੀ ਦਾ ਮੈਡੀਕਲ ਕਰਵਾਇਆ ਦੱਸਿਆ ਕਿ ਤਿੰਨ ਡਾਕਟਰਾਂ ਦੀ ਇੱਕ ਟੀਮ ਦੇ ਵੱਲੋਂ ਉਸ ਦਾ ਜਾਂਚ ਜਰੀਓਸ ਤੇ ਕੀਤੀ ਗਈ ਹੈ ਭਾਵੇਂ ਪੁਲਿਸ ਜਾਂਚ ਨੋਈ ਕੀਤੀ ਗਈ ਪਰ ਪੁਲਿਸ ਦੀ ਮੈਡੀਕਲ ਜਾਂਚ ਬਾਰੇ ਕੰਬੀਰ ਸਵਾਲ ਖੜੇ ਹੋਏ ਨੇ ਉਹਨਾਂ ਕਹੇ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਸੰਦੀਪ ਸਣੀ ਨੂੰ ਕਮਾਂਦਾ ਰਿਆ ਉਹ ਉਸਦੀ ਮੈਡੀਕਲ ਜਾਂਚ ਤੇ ਸ਼ੱਕ ਪੈਦਾ ਕਰਦਾ ਹੈ ਉਹਨਾਂ ਕਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਨੇ 10 ਦਿਨ ਬਾਅਦ ਸੰਦੀਪ ਸਣੀ ਦਾ ਡਾਕਟਰੀ ਮੁਆਇਨਾ ਕਰਵਾਇਆ ਜਿਸ ਦੇ ਵਿੱਚ ਉਸਦੀਆਂ ਸੱਟਾਂ ਜ਼ਰੂਰ ਠੀਕ ਹੋ ਗਈਆਂ ਹੁਣ ਕਿਆ ਉਹ ਮਾਯੋ ਕੋਟਨ ਨੇ ਆਰਡਰ ਦਿੱਤੇ ਸੀ ਇਸੰਦੀ ਸੀ ਨਾ ਅੰਦਰ ਮੈਡੀਕਲ ਕਰਾਇਆ ਜਾਵੇ ਬਾਹਰੋਂ ਪਹਿਲਾਂ ਅੰਦਰੋਂ ਆਇਆ ਸੀ ਪਰ ਅੰਦਰ ਤੇ ਸਮਝੋ ਕਿ ਉਹਨੇ ਨਾ ਮਾਤਰੀ ਸੀ ਇੱਕ ਗੋਲੀ ਵੀ ਨਹੀਂ ਦਿੱਤੀ ਅੰਦਰ ਨਾ ਦੋ ਦਿਨ ਰੋਟੀ ਖਾਈ ਉਹਨੂੰ ਰੋਟੀ ਦਿੱਤੀ ਤੇ ਨਾ ਉਹਨੂੰ ਪਾਣੀ ਤੇ ਕੁਝ ਵੀ ਨਹੀਂ ਦਿੱਤਾ ਫਿਰ ਉਸ ਤੋਂ ਬਾਅਦ ਕੋਰਟੀਆਂ ਦੇ ਵਿੱਚ ਉਹ ਜਿਹੜਾ ਜੇਲ੍ਹ ਦਾ ਸੁਪਰੀਂਡੈਂਟ ਉਹਨੇ ਛੇੜਾ ਕੇ ਰੱਖ ਦਿੱਤੇ ਕੋਈ ਕੋਈ ਸੁਣਵਾਈ ਵੀ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਅੱਜ ਲੈ ਕੇ ਆਏ ਇੱਥੇ ਸੰਗਰੂਰ ਦੇ ਵਿੱਚ ਹਸਪੀਟਲ ਦੇ ਵਿੱਚ ਬੋਰਡ ਬੈਠਾ ਹੁਣ ਦੇਖੋ ਕੀ ਜਵਾਬ ਹੁੰਦੇ ਜੀ ਡਾਕਟਰ ਸਾਹਿਬ ਕਿਉਂਕਿ ਸਾਨੂੰ ਅੰਦਰ ਹੀ ਜਾਣ ਦਿੱਤਾ ਨਾ ਵਕੀਲ ਸਾਹਿਬ ਅੰਦਰ ਗਏ ਨਾ ਮੈਗਿਆ ਜੀ ਕੀ ਕਹਿਣਾ ਚਾਹੁੰਦੇ ਜਿੰਨਾ ਤਿੰਨ ਮੁਲਾ ਜਿੰਨਾ ਨਾਲ ਲੜਾਈ ਹੁੰਦੀ ਉਹਨਾਂ ਦੇ ਇੱਕ ਬੰਦੇ ਦੀ ਡੈਥ ਹੋ ਗਈ। ਦੇਖੋ ਉਹਦੇ ਬਾਰੇ ਅਜੇ ਮੈਨੂੰ ਪਤਾ ਨਹੀਂ ਨਾਮ ਨੂੰ ਪਤਾ ਲੱਗਿਆ ਜੀ ਇਹਦੇ ਬਾਰੇ। ਕੀ ਉਹ ਸਹੀ ਹੋ ਸਕਦਾ ਜਾਂ ਉਹਨੂੰ ਅੱਜ ਵੀ ਕੋ ਜਿਸ ਤਰ੍ਹਾਂ ਪੁਲਿਸ ਜਿਹੜੀ ਕਦੇ ਬਾਹਰਲੇ ਗੇਟ ਲੈ ਕੇ ਜਾਂਦੇ ਤੇ ਕੱਢਦੇ ਕਿਸੇ ਹੋਰ ਗੇਟ ਦਾ ਕੀ ਲੱਗ ਰਿਹਾ ਤੋ? ਦੇਖੋ ਪੁਲਿਸ ਜਿਹੜੀ ਆ ਉਹ ਸਟੇਟ ਦੀ ਏਜੰਸੀ ਹੈ। ਜੀ। ਪਰ ਡਾਕਟਰ ਜਿਹੜੇ ਹਨਾ ਡਾਕਟਰ ਜੀ ਤੁਹਾਨੂੰ ਯਾਦ ਹੋਊਗਾ ਭਾਈ ਹਰਜਿੰਦਰ ਸਿੰਘ ਜਿੰਦੇ ਦਾ ਗੋਲੀਆਂ ਬਚਗੀਆਂ ਲਤਾਂ ਦੇ ਵਿੱਚ ਤੇ ਆ ਜਿਹੜਾ ਇਥੇ ਡੀਜੀਪੀ ਰਿਹਾ ਮੁੜ ਕੇ ਆਪਣੇ ਸਰਦੀਪ ਧਿਰਕ ਜੀ ਇਹ ਜਾ ਕੇ ਉਹ ਗੋਲੀਆਂ ਦੇ ਛੇਕਾਂ ਦੇ ਵਿੱਚ ਉਂਗਲਾਂ ਪਾ ਕੇ ਤੇ ਉਹਨੂੰ ਟਾਰਚਰ ਕਰਦਾ ਸੀ ਉਹਨੂੰ ਹਲਾਉਂਦਾ ਸੀ ਵਿੱਚ ਉਹਨੂੰ ਖਰੋਚਦਾ ਸੀ ਵਿੱਚ ਪਰ ਉਹਦਾ ਇਲਾਜ ਇੱਕ ਬੰਗਾਲੀ ਡਾਕਟਰ ਕਰ ਰਿਹਾ ਸੀ ਉਹਨੂੰ ਫਿਰ ਉਹਨੂੰ ਉਹ ਆਂਦਾ ਸੀ ਦੀ ਲੱਤ ਕੱਟੋ ਉਹਨੇ ਲੱਤ ਨਹੀਂ ਕੱਟੀ ਲੱਤ ਵੀ ਬਚਾਲੀ ਇਸ ਕਰਕੇ ਡਾਕਟਰ ਤੇ ਜਿਹੜਾ ਉਹ ਤੇ ਰੱਬ ਦਾ ਰੂਪ ਨੇ ਉਹਨਾਂ ਲਈ ਤੇ ਕੋਈ ਦੁਸ਼ਮਣ ਨਹੀਂ ਕੋਈ ਸੱਜਣ ਨਹੀਂ ਜੀ ਉਹ ਤੇ ਆਪਣਾ ਮੈਡੀਕਲ ਜੇ ਕੋਈ ਪ੍ਰੈਸ਼ਰ ਨਾ ਆਇਆ ਤੇ ਉਹਨਾਂ ਨੇ ਸਹੀ ਕੀਤਾ ਉਹ ਫੇਸ ਕਰਕੇ ਡਾਕਟਰਾਂ ਦੇ ਉੱਤੇ ਕੋਈ ਬੁਨਤਾ ਸ਼ੱਕ ਨਹੀਂ ਕੀਤਾ ਪਰ ਸਟੇਟ ਜਿਹੜੀ ਆ ਉਹ ਆਪਣਾ ਜਿਹਾ ਰੋਲ ਬੜਾ ਅਜੀਬ ਤਰੀਕੇ ਨਾਲ ਬਾਹਰ ਥੈਂਕ ਯੂ ਜੀ ਸ਼ੀਆ ਜੀ ਜੇ ਉਹਦੇ ਤੇ ਹਮਲਾ ਹੁੰਦਾ ਤੇ ਉਹਦਾ ਹਮਲੇ ਦਾ ਜਿਹੜਾ ਉਹਦੀ ਨੋਟਸ ਲੈਣਾ ਸਵਿਡੈਂਟ ਜੇਲ ਨੇ ਜੇ ਉਹ ਕਿਸੇ ਤੇ ਹਮਲਾ ਕਰਦਾ ਤੇ ਉਹਦਾ ਨੋਟਸ ਸਵਿਡੈਂਟ ਜੇਲ ਨੇ ਲੱਗਣਾ ਜੀ ਇਹ ਬਾਇਸ ਨਹੀਂ ਹੋ ਸਕਦਾ ਦੋਆ ਪੱਖਾਂ ਦਾ ਕ੍ਰਾਸ ਜਿਹੜੀ ਆ ਵਰਸ਼ਨ ਦੋਵੇਂ ਜਿਹੜੀ ਆ ਉਸ ਪਰਚੇ ਦੇ ਵਿੱਚ ਆਉਣਾ ਜੇ ਉਹਨਾਂ ਦੇ ਬਿਆਨਾਂ ਤੇ ਪਰਚਾ ਆਊਗਾ ਕਿ ਸਾਡੇ ਤੇ ਹਮਲਾ ਕੀਤਾ ਸੰਦੀਪ ਨੇ ਤੇ ਸੰਦੀਪ ਦੇ ਬਿਆਨ ਵੀ ਲੈਣੇ ਆ ਕਿ ਉਹਨਾਂ ਮੇਰੇ ਤੇ ਹਮਲਾ ਕੀਤਾ ਤੁਹਾਡੀ ਸੰਦੀਪ ਜੀ ਨਾਲ ਗੱਲ ਹੋਈ ਹੋਣੀ ਆ ਕਿਤਾਂ ਦਾ ਤਤ ਜਿਹੜਾ ਕੀਤਾ ਗਿਆ ਕਿਉਂਕਿ ਉਹਨਾਂ ਦੇ ਜਿਹੜੇ ਪਰਿਵਾਰ ਕੋ ਕਹਿ ਰਿਹਾ ਉਹਨਾਂ ਦੇ ਕੇਸਾਂ ਦੀ ਵੀ ਵਿਆਹ ਦੀ ਵਗੈਰਾ ਕੀਤੀ ਗਈ ਆ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕੇਸਾਂ ਤੋਂ ਫੜ ਕੇ ਕੀ ਹੋਇਆ ਵੀ ਹੋਊਗਾ ਵਿਆਹ ਦੀ ਵੀ ਕੀਤੀ ਹੋਊਗੀ ਪਰਿਵਾਰ ਦੇ ਮੈਂਬਰ ਕੱਲ ਮਿਲ ਕੇ ਆ ਹਰਦੀਪ ਮਿਲ ਕੇ ਆ ਅੰਦਰ ਹਾਂ ਜੀ ਤੇ ਜੋ ਕਹਿ ਰਹੇ ਨੇ ਉਹ ਠੀਕ ਹੈ ਕਿਉਂਕਿ ਉਹ ਗਲਤ ਤੇ ਕਹਿ ਨਹੀਂ ਨਹੀਂ ਅਜੇ ਤੇ ਕੋਈ ਇਹ ਨਹੀਂ ਨਾ ਕਿ ਕੋਈ ਮੈਨੀਪੂਲੇਸ਼ਨ ਕਰ ਲਈ ਹੋਊਗੀ ਤੇ ਜੋ ਉਹਦੇ ਨਾਲ ਉਹਨੇ ਉਹ ਦੱਸਿਆ ਉਹ ਜੋ ਉਹਨੇ ਦੱਸਿਆ ਉਹਨਾਂ ਬਾਹਰ ਆਣ ਦੇ ਉਸ ਜਿਸ ਤਰ੍ਹਾਂ ਜੀ ਲਗਭਗ ਕੀ ਕਹੋਗੇ ਜਿਹੜਾ ਮੈਡੀਕਲ ਕਰਾਉਣ ਦੇ ਕੇ ਇਸ ਦੀ ਸੰਬੰਧਿਤ ਪੀ ਕੋ ਸੰਦੀਪ ਤੇ ਜਿਹੜਾ ਮੈਡੀਕਲ ਕੋਰਟ ਦੇ ਆਰਡਰ ਦੇ ਤਹਿਤ ਹੋਇਆ ਜੀ ਤਿੰਨੇ ਡਾਕਟਰਸ ਦੇ ਬੋਰਡ ਨੇ ਕੀਤਾ ਉਹਦੇ ਵਿੱਚ ਡਾਕਟਰ ਕਰਮਦੀਪ ਸਿੰਘ ਕਾਹਲ ਆਰਥੋਪੀਡੀਸ਼ਨ ਡਾਕਟਰ ਪੂਨਮ ਧੀਰ ਸਰਜਨ ਆਰ ਮੈਸੀ ਐਸ ਫਿਜ਼ੀਸ਼ੀਅਨ ਅਸੀਂ ਉਹਨਾਂ ਦਾ ਮੈਡੀਕਲ ਕੀਤਾ ਜੋ ਵੀ ਉਹਨਾਂ ਦੀ ਅੱਗੇ ਐਕਸ-ਰੇਜ਼ ਔਰ ਸੀਟੀ ਸਕੈਨ ਵਗੈਰਾ ਹੋ ਰਹੇ ਨੇ ਉਹ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਉਹਦੀ ਰਿਪੋਰਟ ਬਣੇਗੀ ਉਹ ਅਸੀਂ ਕੰਸਰਨਡ ਅਥਾਰਟੀ ਨੂੰ ਦੇ ਦਾਂਗੇ ਇੰਜਰੀ ਵਗੈਰਾ ਜੇ ਖਾਸ ਉਹਲੇ ਜੀ ਸਾਰਾ ਕਲੀਨ ਐਕਸ-ਰੇ ਤੋਂ ਕਲੀਅਰ ਹੁੰਦਾ ਹੁੰਦਾ ਸਾਰਿਆ ਨੇਚਰ ਆਫ ਇੰਜਰੀ ਆ ਜੋ ਕੁਝ ਵੀ ਹੈ ਉਹਦਾ ਉਹ ਸਾਰਾ ਉਸ ਤੋਂ ਕਲੀਅਰ ਹੁੰਦਾ ਹੈ ਕੋਈ ਸਿਰਫ ਸ਼ੂ ਸ਼ੂ ਵਗੈਰਾ ਦੇ ਸਾਹਮਣੇ ਨਹੀਂ ਕੋਈ ਐਦਾਂ ਨਹੀਂ ਸੀ ਦੇਖੋ ਐਂ ਤਾਂ ਕੰਪਲੇਂਟ ਤਾਂ ਉਹਨਾਂ ਦੀ ਸੀਗੀ ਕਿ ਸੀਗਾ ਜੋ ਵੀ ਸੀਗਾ ਤੇ ਪਰ ਉਹ ਜਦ ਤੱਕ ਪ੍ਰੋਪਰ ਉਹਦੀ ਐਕਸ-ਰੇ ਫਿਲਮਿੰਗ ਵਗੈਰਾ ਜਾਂ ਹੋਰ ਉਹਦੀ ਰਿਪੋਰਟਿੰਗ ਨਹੀਂ ਆ ਜਾਂਦੀ ਨਾ ਉਨੀ ਦੇਰ ਤੱਕ ਹਲੇ ਬੜਾ अर्ਲੀ ਸਟੇਜ ਹੈ ਕਿ ਅਸੀਂ ਮੈਂ ਉਹਦੇ ਤੇ ਕੁਝ ਕਮੈਂਟ ਕਰ ਸਕਾਂ